ਕਰਮ ਦਾ ਮਤਲਬ ਕੀ ਆ ਜਾਂ ਕਰਮ ਕਿਹਨੂੰ ਕਹਿੰਦੇ ਆ? ਇੱਕ ਇਸ ਤਰ੍ਹਾਂ ਦਾ ਪ੍ਰਸ਼ਨ ਆ ਜਿਹਦਾ ਉੱਤਰ ਸਾਡੇ ਭਾਰਤ ਦੇ ਦਾਰਸ਼ਨਿਕ ਜਾਂ ਧਾਰਮਿਕ ਜਿਹੜੇ ਲੋਕੀ ਹੈਗੇ ਆ, ਉਹਨਾਂ ਵਿੱਚ ਇਹਦਾ ਬਹੁਤ ਮਹੱਤਵ ਰੱਖਦਾ। ਆਮ ਹੀ ਕਹਿ ਦਿੰਦੇ ਆ ਵੀ ਤੁਸੀਂ ਜਿੱਦਾਂ ਦੇ ਕਰਮ ਕਰੋਗੇ, ਉਦਾਂ ਦਾ ਫਲ ਪਾਓਗੇ। ਕਰਮ ਦਾ ਅਰਥ ਆਪਾਂ ਕਹਿ ਸਕਦੇ ਆ ਵੀ ਜਿਹੜਾ ਆਪਾਂ ਕੰਮ ਕਰਦੇ ਆ ਆਪਣੇ ਰੋਜ਼ ਦੇ ਕਾਰ ਵਿਹਾਰ ਵਿੱਚ, ਜਿਹੜਾ ਅਸੀਂ ਕੰਮ ਕਰਦੇ ਆ, ਉਹਦਾ ਜਿਹੜਾ ਰਿਜ਼ਲਟ ਨਿਕਲਦਾ, ਚੰਗਾ ਜਾਂ ਬੁਰਾ, ਉਹ ਡਿਪੈਂਡ ਕਰਦਾ ਵੀ ਤੁਸੀਂ ਕਰਮ ਕਿਹੋ ਜਿਹਾ ਕਰਦੇ ਆ, ਹੈ ਨਾ? ਤੁਸੀਂ ਕਿਸੇ ਨਾਲ ਚੰਗਿਆਈ ਕਰਦੇ ਤੁਹਾਨੂੰ ਚੰਗਾ ਫਲ ਮਿਲੂ, ਬੁਰਿਆਈ ਕਰਦੇ ਤੁਸੀਂ ਤੇ ਬੁਰਾ ਫਲ ਮਿਲੂਗਾ। ਤੇ ਇਸ ਤਰ੍ਹਾਂ ਦੀ ਇੱਕ ਛੋਟੀ ਜਿਹੀ ਕਹਾਣੀ ਮੈਂ ਤੁਹਾਡੇ ਲਈ ਲੈ ਕੇ ਆਈ ਆ ਵੀ ਕਰਮ ਹੁੰਦਾ ਕੀ ਆ, ਕਿਹਨੂੰ ਕਹਿੰਦੇ ਆ ਕਰਮ, ਤੇ ਚੰਗਾ ਕਰਮ ਕਰਨ ਨਾਲ ਕੀ ਮਿਲਦਾ, ਬੁਰਾ ਕਰਮ ਕਰਨ ਨਾਲ ਕੀ ਮਿਲਦਾ। ਬਹੁਤ ਸਮਾਂ ਪਹਿਲਾਂ ਇੱਕ ਛੋਟੇ ਜਿਹੇ ਰਾਜ ਕਪਿਲਵਸਤੂ ਵਿੱਚ ਇੱਕ ਰਾਜਕੁਮਾਰ ਦਾ ਜਨਮ ਹੋਇਆ ਜਿਹਦਾ ਨਾਂ ਸੀ ਸਿਧਾਰਥ, ਤੇ ਜੋ ਬਾਅਦ ਵਿੱਚ ਜਿਹੜਾ ਉਹ ਗੌਤਮ ਬੁੱਧ ਦੇ ਨਾਂ ਨਾਲ ਪ੍ਰਸਿੱਧ ਹੋਇਆ। ਬੁੱਧ ਦੀ ਜਿਹੜੀ ਜੀਵਨ ਦੀ ਕਹਾਣੀ ਆ ਨਾ, ਉਹ ਕਰਮ ਦੇ ਸਿਧਾਂਤ ਨੂੰ ਡੂੰਘਾਈ ਨਾਲ ਸਮਝਣ ਵਾਲੀ ਆ। ਬੁੱਧ ਨੇ ਆਪਣੇ ਇਕੱਲੇ ਜੀਵਨ ਵਿੱਚ ਵੀ ਕਰਮ ਨੂੰ ਨਹੀਂ ਸਮਝਿਆ, ਸਗੋਂ ਆਪਣੇ ਜਿਹੜੇ ਉਹਦੇ ਚੇਲੇ ਸੀ, ਲੋਕ ਸੀ ਜਿਹੜੇ ਉਹਦੀ ਸਿੱਖਿਆਵਾਂ ਨੂੰ ਮੰਨਦੇ ਸਨ, ਤੇ ਉਹਨਾਂ ਨੂੰ ਵੀ ਉਹਨਾਂ ਨੇ ਸਿਖਾਇਆ ਤਾਂ ਕਿ ਉਹ ਆਪਣੀ ਜੀਵਨ ਨੂੰ ਸਹੀ ਦਿਸ਼ਾ ਵਿੱਚ ਲੈ ਜਾ ਸਕਣ। ਬੁੱਧ ਦੇ ਜੀਵਨ ਵਿੱਚ ਇਸ ਤਰ੍ਹਾਂ ਦੀ ਘਟਨਾ ਵਾਪਰੀ ਵੀ ਜਿਹੜੀ ਕਰਮ ਦੇ ਮਹੱਤਵ ਨੂੰ ਸਪਸ਼ਟ ਕਰਦੀ ਹੈ। ਤੇ ਇਹ ਘਟਨਾ ਉਦੋਂ ਹੋਈ ਜਦੋਂ ਉਹਨਾਂ ਨੇ ਆਤਮ ਗਿਆਨ ਉਹਨਾਂ ਨੂੰ ਪ੍ਰਾਪਤ ਹੋ ਗਿਆ ਸੀ, ਤੇ ਆਤਮ ਗਿਆਨ ਪ੍ਰਾਪਤ ਹੋਣ ਤੋਂ ਬਾਅਦ ਉਹ ਆਪਣੇ ਉਪਦੇਸ਼ਾਂ ਦੇ ਮਾਧਿਅਮ ਨਾਲ ਨਾ ਲੋਕਾਂ ਨੂੰ ਜੀਵਨ ਦੇ ਸੱਚ ਬਾਰੇ ਦੱਸ ਰਹੇ ਸੀ। ਤੇ ਉਦੋਂ ਉਹਨਾਂ ਕੋਲ ਨਾ ਇੱਕ ਕਿਸਾਨ ਆਇਆ ਜਿਸ ਦਾ ਨਾਮ ਕਾਸ਼ੀਬੋ ਸੀ। ਕਿਸਾਨ ਬੜਾ ਉਦਾਸ, ਚਿੰਤਤ, ਤੇ ਉਹਨੇ ਬੁੱਧ ਨੂੰ ਪੁੱਛਿਆ ਵੀ ਭਗਵਾਨ, ਮੈਂ ਇੱਕ ਸਧਾਰਨ ਵਿਅਕਤੀ ਹਾਂ, ਭਗਵਾਨ, ਮੈਂ ਇੱਕ ਸਧਾਰਨ ਵਿਅਕਤੀ ਹਾਂ, ਦਿਨ ਰਾਤ ਮਿਹਨਤ ਕਰਦਾ, ਫਿਰ ਵੀ ਮੇਰੇ ਜੀਵਨ 'ਚ ਸੁੱਖ ਸ਼ਾਂਤੀ ਨਹੀਂ। ਮੈਨੂੰ ਕਿਉਂ ਹਮੇਸ਼ਾ ਦੁੱਖ, ਕਠਿਨਾਈਆਂ ਜਿਹੜੀਆਂ ਉਹ ਝੱਲਣੀਆਂ ਪੈਂਦੀਆਂ? ਮੈਂ ਇਹੋ ਜਿਹਾ ਕਿਹੜਾ ਬੁਰਾ ਕਰਮ ਕਰ ਦਿੱਤਾ ਜਿਹੜਾ ਮੈਨੂੰ ਇਹ ਸਾਰਾ ਕੁਝ ਸਹਿਣ ਕਰਨਾ ਪੈਂਦਾ? ਬੁੱਧ ਨੇ ਬੜੇ ਸ਼ਾਂਤ ਜਿਹੜੇ ਚਿੱਤ ਉਹਦੀ ਗੱਲ ਸੁਣੀ ਤੇ ਉਹਨਾਂ ਕਿਹਾ ਵੀ ਇਹ ਜਿਹੜਾ ਕਰਮ ਦਾ ਸਿਧਾਂਤ ਆ ਨਾ, ਇਹ ਬਹੁਤ ਗਹਿਰਾ ਵਾ, ਬਹੁਤ ਡੂੰਘਾ ਵਾ, ਬਹੁਤ ਬਰੀਕ ਆ। ਜੋ ਕੁਛ ਤੁਸੀਂ ਅੱਜ ਝੱਲ ਰਹੇ ਜੇ ਜਾਂ ਜਿਹੜੇ ਦੁੱਖ ਤਕਲੀਫਾਂ ਤੁਹਾਨੂੰ ਆ ਰਹੇ ਆ ਵਾ, ਇਹ ਤੁਹਾਡੇ ਪਿਛਲੇ ਕਰਮਾਂ ਦਾ ਰਿਜ਼ਲਟ ਆ, ਤੇ ਜੋ ਤੁਸੀਂ ਅੱਜ ਕਰ ਰਹੇ ਆ ਉਹ ਤੁਹਾਡਾ ਭਵਿੱਖ ਨਿਰਧਾਰਤ ਕਰੂਗਾ। ਕਰਮ ਇਹ ਹੀ ਨਹੀਂ ਆ ਵੀ ਤੁਹਾਨੂੰ ਕਿਸ ਸਥਿਤੀ ਦਾ ਸਾਹਮਣਾ ਕਰਨਾ ਪੈਣਾ, ਬਲਕਿ ਇਹ ਵੀ ਹੁੰਦਾ ਵੀ ਜਦੋਂ ਕੋਈ ਸਥਿਤੀ ਆਉਂਦੀ ਆ, ਤੁਹਾਡੀ ਪ੍ਰਤੀਕਿਰਿਆ ਜਾਂ ਤੁਹਾਡਾ ਜਿਹੜਾ ਰਿਐਕਸ਼ਨ ਆ ਉਹਦੇ ਪ੍ਰਤੀ ਕਿਹੋ ਜਿਹਾ ਹੋਊਗਾ। ਕਿਸਾਨ ਨੂੰ ਜਿੱਦਾਂ ਕੁਝ ਵੀ ਸਮਝ ਨਹੀਂ ਲੱਗੀ ਤੇ ਉਹਨਾਂ ਨੇ ਬੇਨਤੀ ਕੀਤੀ ਵੀ ਭਗਵਾਨ, ਵੀ ਤੁਸੀਂ ਮੈਨੂੰ ਇਹ ਸੌਖੇ ਜਿਹੇ ਤਰੀਕੇ ਨਾਲ ਨਹੀਂ ਦੱਸ ਸਕਦੇ ਵੀ ਇਹ ਕਰਮ ਦਾ ਸਿਧਾਂਤ ਮੈਂ ਚੰਗੀ ਤਰ੍ਹਾਂ ਸਮਝਣਾ ਚਾਹੁੰਦਾ?
ਬੁੱਧ ਨੇ ਮੁਸਕਰਾਉਂਦੇ ਹੋਏ ਕਿਹਾ ਵੀ ਠੀਕ ਆ, ਵੀ ਜੇ ਤੈਨੂੰ ਮੇਰੀ ਇਹ ਗੱਲ ਸਮਝ ਨਹੀਂ ਲੱਗਦੀ ਤੇ ਮੈਂ ਤੈਨੂੰ ਇੱਕ ਕਹਾਣੀ ਸੁਣਾਉਣਾ, ਫਿਰ ਤੈਨੂੰ ਕਰਮ ਦਾ ਸਿਧਾਂਤ ਜਿਹੜਾ ਵਾ ਇਹ ਚੰਗੀ ਤਰ੍ਹਾਂ ਸਮਝ ਲੱਗ ਜਾਊ। ਫਿਰ ਬੁੱਧ ਇੱਕ ਕਹਾਣੀ ਸੁਣਾਉਂਦੇ, ਕਹਿੰਦੇ ਵੀ ਇੱਕ ਬਹੁਤ ਸਮਾਂ ਪਹਿਲਾਂ ਇੱਕ ਪਿੰਡ ਵਿੱਚ ਦੋ ਮਿੱਤਰ ਰਹਿੰਦੇ ਸੀ। ਇੱਕ ਦਾ ਨਾਂ ਅਰਜਨ ਤੇ ਦੂਜੇ ਦਾ ਨਾਂ ਦੀਪਕ ਸੀ। ਦੋਨੋਂ ਬੜੇ ਚੰਗੇ ਦੋਸਤ ਸੀ, ਲੇਕਿਨ ਦੋਨਾਂ ਦੇ ਜੀਵਨ ਦਾ, ਰਹਿਣ ਸਹਿਣ ਦਾ ਤਰੀਕਾ ਜਿਹੜਾ ਵੱਖਰਾ ਵੱਖਰਾ ਹੈ। ਅਰਜਨ ਜਿਹੜਾ ਸੀ ਉਹ ਬੜਾ ਮਿਹਨਤੀ ਸੀ, ਇਮਾਨਦਾਰ ਵਿਅਕਤੀ ਸੀ, ਤੇ ਦੀਪਕ ਜਿਹੜਾ ਉਹ ਤੇ ਬੜਾ ਆਲਸੀ ਤੇ ਨਾਲ ਸਵਾਰਥੀ ਵੀ ਸੀ। ਅਰਜਨ ਹਰ ਦਿਨ ਬਹੁਤ ਮਿਹਨਤ ਕਰਦਾ, ਕਠਿਨ ਮਿਹਨਤ ਕਰਦਾ ਤੇ ਆਪਣਾ ਜਿਹੜਾ ਜੀਵਨ ਸੀ ਉਹ ਅਨੁਸ਼ਾਸਨ 'ਚ ਰਹਿੰਦਾ, ਇਮਾਨਦਾਰੀ ਨਾਲ ਬਤੀਤ ਕਰਦਾ। ਤੇ ਜਿਹੜਾ ਦੀਪਕ ਸੀ ਉਹ ਹਮੇਸ਼ਾ ਸ਼ਾਰਟਕਟ ਜਿਹੜਾ ਲੱਭਦਾ ਰਹਿੰਦਾ ਵੀ ਦੂਜਿਆਂ ਦਾ ਨੁਕਸਾਨ ਕਰਕੇ ਆਪਣਾ ਕੰਮ ਕਿੱਦਾਂ ਕੱਢਣਾ ਵਾ, ਇਹੋ ਹੀ ਕੋਸ਼ਿਸ਼ ਕਰਦਾ ਰਹਿੰਦਾ। ਇੱਕ ਦਿਨ ਕੀ ਹੋਇਆ ਵੀ ਜਿਹੜੇ ਪਿੰਡ ਵਿੱਚ ਨਾ ਜਿਹੜਾ ਸੰਤ ਕੋਈ ਆਇਆ ਤੇ ਉਹਨੇ ਇਹ ਕਿਹਾ ਵੀ ਜਿਹੜੀ ਉਹ ਉੱਚੀ ਪਹਾੜੀ ਹੈ ਨਾ, ਬਹੁਤ ਉੱਚੀ ਪਹਾੜੀ, ਉਹਦੇ ਸਭ ਤੋਂ ਉੱਤੇ ਨਾ ਇੱਕ ਬਹੁਤ ਹੀ ਅਮੁੱਲ ਜਿਹੜਾ ਨਾ ਬਹੁਤ ਵੱਡਾ ਖਜ਼ਾਨਾ ਜਿਹੜਾ ਉਹ ਛੁਪਿਆ ਹੋਇਆ ਵਾ, ਜੋ ਕੋਈ ਵੀ ਉੱਥੇ ਪਹਿਲੋਂ ਪਹੁੰਚ ਜਾਊਗਾ ਉਹਨੂੰ ਉਹ ਖਜ਼ਾਨਾ ਮਿਲ ਜੂ। ਅਰਜਨ ਤੇ ਦੀਪਕ ਜਿਹੜੇ ਸੀ ਦੋਵੇਂ ਦੋਸਤ, ਦੋਨਾਂ ਨੂੰ ਸੁਣ ਕੇ ਲਾਲਚ ਆ ਗਿਆ ਤੇ ਉਹ ਦੋਵੇਂ ਹੀ ਉਹ ਖਜ਼ਾਨੇ ਨੂੰ ਪਾਉਣ ਲਈ ਨਿਕਲ ਤੁਰੇ। ਰਸਤਾ ਬੜਾ ਔਖਾ ਸੀ, ਲੰਮਾ ਸੀ। ਜਿਹੜਾ ਅਰਜਨ ਸੀ ਉਹਨੇ ਆਪਣੇ ਸ਼ਾਂਤੀ ਨਾਲ ਬਿਲਕੁਲ ਸਾਰੀਆਂ ਜਿਹੜੀਆਂ ਰਾਹ 'ਚ ਮੁਸ਼ਕਲਾਂ ਆਈਆਂ ਨਾ ਉਹਨਾਂ ਦਾ ਸਾਹਮਣਾ ਕੀਤਾ। ਧੀਰਜ ਨਾਲ ਉਹ ਜਿਹੜਾ ਆਪਣੀ ਮੰਜ਼ਿਲ ਵੱਲ ਨੂੰ ਤੁਰਿਆ ਗਿਆ, ਉਹ ਖਜ਼ਾਨੇ ਵੱਲ ਨੂੰ ਜਾਂਦਾ ਗਿਆ ਤੇ ਹਰ ਚੁਣੌਤੀ ਦਾ ਸਾਹਮਣਾ ਕਰਦਾ ਗਿਆ, ਪਰ ਉਹਨੇ ਹਾਰ ਨਹੀਂ ਮੰਨੀ। ਤਾਂ ਦੂਜੀ ਤਰਫ ਦੀਪਕ ਜਿਹੜਾ ਸੀ ਉਹ ਤੇ ਜਲਦੀ ਜਲਦੀ ਬਿਨਾਂ ਸੋਚੇ ਸਮਝੇ ਆਪਣਾ ਰਾਹ ਤੈਅ ਕਰਨ ਡਿਆ ਸੀ ਤੇ ਕਰਨ ਦੀ ਕੋਸ਼ਿਸ਼ ਕਰਨ ਡਿਆ ਸੀ ਨਾ ਵੀ ਦਿਮਾਗ ਨਾਲ ਸੋਚਦਾ ਹੀ ਨਹੀਂ ਵੀ ਛੇਤੀ ਕਿਹੜੇ ਤਰੀਕੇ ਨਾਲ ਪਹੁੰਚਿਆ ਜਾ ਸਕਦਾ ਵਾ। ਤੇ ਉਹ ਹਰ ਵਾਰ ਜਦੋਂ ਖਲੋ ਕੇ ਵੇਂਹਦਾ ਵੀ ਸ਼ਾਰਟਕਟ ਕਿਹੜਾ ਤਰੀਕਾ ਹੈਗਾ ਵਾ, ਮੈਂ ਉੱਥੇ ਜਾਵਾਂ, ਤੇ ਉਹਨੂੰ ਜਦੋਂ ਵੀ ਉਹ ਕੋਈ ਸ਼ਾਰਟਕਟ ਲੈਂਦਾ ਉਹ ਭਟਕ ਜਾਂਦਾ ਤੇ ਉਹਨੂੰ ਜਿਹੜਾ ਡਬਲ ਹੀ ਰਸਤਾ ਉਹ ਫਿਰ ਤੈਅ ਕਰਨਾ ਪੈਂਦਾ। ਉਹਨੇ ਇਹ ਸੋਚਿਆ ਵੀ ਕਿਸੇ ਤਰ੍ਹਾਂ ਉਹ ਅਰਜਨ ਤੋਂ ਪਹਿਲਾਂ ਖਜ਼ਾਨੇ ਤੱਕ ਪਹੁੰਚ ਜੇ, ਹੈ ਨਾ। ਪਰ ਹਰ ਵਾਰੀ ਉਹ ਹੋਰ ਕਠਿਨਾਈ ਵਿੱਚ, ਹੋਰ ਜਿਹੜੀ ਮੁਸ਼ਕਲ ਵਿੱਚ ਫਸਦਾ ਗਿਆ। ਜਿਹੜਾ ਅਰਜਨ ਸੀ ਉਹਨੇ ਆਪਣੀ ਮਿਹਨਤ ਨਾਲ ਤੇ ਸੰਯਮ ਨਾਲ ਜਿਹੜਾ ਉਹ ਪਹਾੜੀ ਦੀ ਚੋਟੀ ਤੇ ਪਹੁੰਚ ਗਿਆ ਤੇ ਉਹਨੇ ਖਜ਼ਾਨਾ ਪਾ ਲਿਆ। ਤੇ ਦੀਪਕ ਜਿਹੜਾ ਸੀ ਉਹਦੇ ਕੋਲ ਪਹੁੰਚਿਆ ਨਹੀਂ ਗਿਆ। ਜਦੋਂ ਪਹੁੰਚਿਆ ਤੇ ਉਦੋਂ ਦੇਰ ਹੋ ਗਈ ਸੀ, ਕਿਉਂਕਿ ਖਜ਼ਾਨਾ ਤੇ ਸਾਰਾ ਅਰਜਨ ਨੂੰ ਮਿਲ ਗਿਆ ਸੀ। ਤੇ ਦੀਪਕ ਜਿਹੜਾ ਸੀ ਆਪਣੀ ਸੁਸਤੀ ਲਈ, ਸ਼ਾਰਟਕਟ ਰਸਤਿਆਂ ਲਈ ਵੀ ਉਹ ਲੱਭਦਿਆਂ ਲਈ ਉਹਨੇ ਉਹ ਖਜ਼ਾਨਾ ਗਵਾ ਦਿੱਤਾ ਤੇ ਅਰਜਨ ਨੇ ਆਪਣੀ ਇਮਾਨਦਾਰੀ ਤੇ ਮਿਹਨਤ ਨਾਲ ਉਹਨੂੰ ਪਾ ਲਿਆ। ਇਹ ਕਹਾਣੀ ਤੋਂ ਸਾਨੂੰ ਸਿੱਧਾ ਇਹੋ ਸੰਦੇਸ਼ ਮਿਲਦਾ ਵਾ, ਅੱਛੇ ਕਰਮ ਕੀਤੇ ਤੇ ਉਹਨੂੰ ਸਫਲਤਾ ਮਿਲੀ, ਦੀਪਕ ਨੇ ਬੁਰੇ ਕਰਮ ਕੀਤੇ, ਉਹਨੂੰ ਅਸਫਲਤਾ ਦੇ ਉਹਨੂੰ ਮਾਰਗ ਵੱਲ ਉਹ ਚਲਾ ਗਿਆ।
ਕਿਸਾਨ ਜਿਹੜਾ ਕਾਸ਼ੀਬੋ ਸੀ, ਉਹਨੇ ਕਹਾਣੀ ਧਿਆਨ ਨਾਲ ਸੁਣੀ ਤੇ ਕਿਹਾ ਵੀ ਇਹਦਾ ਮਤਲਬ ਆ ਵੀ ਸਾਡਾ ਜਿਹੜਾ ਭਵਿੱਖ ਆ ਸਾਡੇ ਵਰਤਮਾਨ ਕੰਮਾਂ ਤੇ ਨਿਰਭਰ ਕਰਦਾ। ਬੁੱਧ ਨੇ ਉੱਤਰ ਦਿੱਤਾ ਵੀ ਬਿਲਕੁਲ, ਜਿੱਦਾਂ ਦਾ ਤੁਸੀਂ ਬੀਜ ਬੀਜੋਗੇ ਉਦਾਂ ਦੇ ਅਨੁਸਾਰ ਹੀ ਤੁਹਾਨੂੰ ਉਹਦੇ ਅਨੁਸਾਰ ਹੀ ਫਲ ਮਿਲੂਗਾ ਨਾ। ਜੇ ਤੁਸੀਂ ਚੰਗੇ ਕਰਮ ਕਰੋਗੇ ਤੁਹਾਨੂੰ ਚੰਗੇ ਰਿਜ਼ਲਟ ਮਿਲਣਗੇ, ਬੁਰੇ ਕਰਮ ਕਰੋਗੇ ਬੁਰੇ ਰਿਜ਼ਲਟ ਭੋਗੋਗੇ। ਇਹ ਤੇ ਕੁਦਰਤ ਦਾ ਨਿਯਮ ਆ ਨਾ। ਇਹਦੇ 'ਚ ਭਾਵੇਂ ਤੁਹਾਡਾ ਆਪਣਾ ਜੀਵਨ ਹੋਵੇ ਜਾਂ ਸਮਾਜ ਹੋਵੇ, ਹਰ ਇੱਕ ਜਿਹੜੀ ਤੁਸੀਂ ਕੋਈ ਕਰਮ ਕਰਦੇ ਆ, ਕਿਰਿਆ ਕਰਦੇ ਆ, ਤੇ ਉਹਦਾ ਰਿਜ਼ਲਟ ਉਸੇ ਤਰ੍ਹਾਂ ਦਾ ਹੀ ਹੁੰਦਾ। ਫਿਰ ਕਾਸ਼ੀਬੋ ਨੇ, ਜਿਹੜਾ ਉਹ ਕਿਸਾਨ ਸੀ, ਉਹਨੇ ਉਤਸੁਕਤਾ ਨਾਲ ਪੁੱਛਿਆ ਵੀ ਲੇਕਿਨ ਭਗਵਾਨ, ਕਦੀ-ਕਦੀ ਇਦਾਂ ਨਹੀਂ ਹੁੰਦਾ ਵੀ ਅੱਛੇ ਕਰਮ ਵੀ ਅਸੀਂ ਕਰਦੇ ਆ ਫਿਰ ਵੀ ਸਾਨੂੰ ਬੁਰੇ ਰਿਜ਼ਲਟ ਜਿਹੜੇ ਉਹ ਮਿਲਦੇ ਆ, ਇਹ ਕਿਉਂ ਹੁੰਦਾ? ਬੁੱਧ ਨੇ ਉੱਤਰ ਦਿੱਤਾ ਵੀ ਇਹ ਸਹੀ ਆ ਵੀ ਕਦੀ-ਕਦੀ ਸਾਨੂੰ ਲੱਗਦਾ ਵੀ ਅੱਛੇ ਜਿਹੜੇ ਕੰਮ ਅਸੀਂ ਕਰਦੇ ਉਹਦਾ ਤੁਰੰਤ ਸਾਨੂੰ ਫਲ ਕਿਉਂ ਨਹੀਂ ਮਿਲਿਆ, ਪਰ ਇਹ ਨਾ ਭੁੱਲੋ ਵੀ ਜਿਹੜੇ ਕਰਮ ਕੀਤੇ ਆ ਨਾ ਉਹਨਾਂ ਦਾ ਰਿਜ਼ਲਟ ਸਮੇਂ ਤੇ ਵੀ ਨਿਰਭਰ ਕਰਦਾ। ਕੁਛ ਜਿਹੜੇ ਕਰਮ ਆ ਉਹਨਾਂ ਦਾ ਜਿਹੜਾ ਫਲ ਆ ਉਹ ਤੁਰੰਤ ਮਿਲ ਜਾਂਦਾ, ਕੁਛ ਕਰਮਾਂ ਦਾ ਫਲ ਜਿਹੜਾ ਉਹ ਸਾਡਾ ਭਵਿੱਖ ਜਿਹੜਾ ਉਹਦੇ 'ਚ ਮਿਲਦਾ ਵਾ, ਤੇ ਕੁਛ ਜਿਹੜੇ ਅਸੀਂ ਪਿਛਲੇ ਕਰਮ ਕੀਤੇ ਹੁੰਦੇ ਆ ਉਹਨਾਂ ਦਾ ਵੀ ਸਾਡੇ ਅੱਜ ਤੇ ਪ੍ਰਭਾਵ ਪੈਂਦਾ। ਇਸ ਲਈ ਇਹ ਜ਼ਰੂਰੀ ਨਹੀਂ ਆ ਵੀ ਹਰ ਕਰਮ ਦਾ ਤੁਹਾਨੂੰ ਉਸੇ ਵਰਤਮਾਨ ਦੇ ਵਿੱਚ ਹੀ, ਪ੍ਰੈਜ਼ੈਂਟ ਵਿੱਚ ਹੀ ਉਹਦਾ ਫਲ ਮਿਲੇ। ਬੁੱਧ ਨੇ ਫਿਰ ਅੱਗੇ ਕਿਹਾ, ਉਹਨਾਂ ਕਿਹਾ ਕਿ ਕਰਮ ਦਾ ਜਿਹੜਾ ਅਸਰ ਆ ਨਾ ਉਹ ਕੇਵਲ ਬਾਹਰ ਦਾ ਨਹੀਂ ਆ, ਤੁਹਾਡੇ ਮਨ ਵਿੱਚ ਵੀ ਆ, ਮਨ ਦੀ ਅਵਸਥਾ ਤੇ ਵੀ ਨਿਰਭਰ ਕਰਦਾ। ਜੇ ਤੁਹਾਡੇ ਮਨ 'ਚ ਚੰਗੇ ਵਿਚਾਰ ਹੈਗੇ ਆ ਤੇ ਤੁਹਾਡੇ ਕਰਮ ਜਿਹੜੇ ਉਹ ਸਹੀ ਉਹਨਾਂ ਨੂੰ ਦਿਸ਼ਾ ਮਿਲੂਗੀ। ਜੇ ਤੁਹਾਡੇ ਮਨ 'ਚ ਬੁਰੇ ਵਿਚਾਰ ਆ ਤਾਂ ਉਹ ਤੁਹਾਨੂੰ ਗਲਤ ਪਾਸੇ ਲੈ ਜਾਣਗੇ। ਇਸ ਲਈ ਕਰਮ ਇਹ ਨਹੀਂ ਆ ਵੀ ਜੋ ਤੁਸੀਂ ਹੱਥਾਂ ਨਾਲ ਜਾਂ ਬਾਹਰ ਦਿਖਦਾ ਵਾ ਉਹ ਕਰਦੇ ਆ, ਉਹ ਨਹੀਂ ਹੁੰਦਾ। ਜੋ ਤੁਹਾਡੇ ਮਨ 'ਚ ਤੁਸੀਂ ਸੋਚਦੇ ਆ ਉਹਦੇ ਨਾਲ ਵੀ ਇਹਦਾ ਜਿਹੜਾ ਫਰਕ ਪੈਂਦਾ ਵਾ। ਹੁਣ ਕਾਸ਼ੀਬੋ ਨੂੰ ਸਮਝ ਆ ਗਿਆ ਵੀ ਕਰਮ ਬਾਹਰੀ ਦੁਨੀਆ ਨਾਲ ਨਹੀਂ ਇਕੱਲਾ ਜੁੜਿਆ ਹੋਇਆ, ਆਪਣੇ ਮਨ ਵਿਚਾਰਾਂ ਨਾਲ ਜਿਹੜੀਆਂ ਸਾਡੀਆਂ ਇੱਛਾਵਾਂ ਹੁੰਦੀਆਂ ਉਹਨਾਂ ਨੂੰ ਵੀ ਪ੍ਰਭਾਵਿਤ ਹੁੰਦਾ ਵਾ। ਫਿਰ ਉਹਨਾਂ ਨੇ ਬੁੱਧ ਨੂੰ ਕਿਹਾ ਵੀ ਭਗਵਾਨ, ਮੈਂ ਹੁਣ ਸਮਝ ਗਿਆ ਕਿ ਮੇਰਾ ਜੀਵਨ ਮੇਰੇ ਕਰਮਾਂ ਤੇ ਆਧਾਰਿਤ ਆ, ਤੇ ਮੈਂ ਹੁਣ ਆਪਣੇ ਜਿਹੜੇ ਮੇਰੇ ਕੰਮ ਆ ਜਾਂ ਵਿਚਾਰ ਆ ਉਹਨਾਂ ਨੂੰ ਆਪਣੇ ਕਾਬੂ 'ਚ ਰੱਖਾਂਗਾ ਤੇ ਉਹਨਾਂ ਨੂੰ ਰੱਖਣ ਦੀ ਕੋਸ਼ਿਸ਼ ਕਰਾਂਗਾ। ਬੁੱਧ ਨੇ ਫਿਰ ਅੰਤ 'ਚ ਕਾਸ਼ੀਬੋ ਨੂੰ ਕਿਹਾ ਵੀ ਹਰ ਵਿਅਕਤੀ ਦਾ ਜੀਵਨ ਜਿਹੜਾ ਨਾ ਉਹਦੇ ਕਰਮਾਂ ਦਾ ਫਲ ਹੁੰਦਾ। ਤੁਸੀਂ ਅੱਜ ਚੰਗਾ ਕਰਮ ਕਰਕੇ ਫਿਊਚਰ ਨੂੰ ਤੁਸੀਂ ਆਪਣੇ ਭਵਿੱਖ ਨੂੰ ਤੁਸੀਂ ਬਦਲ ਸਕਦੇ ਜੋ। ਕਰਮ ਦਾ ਜਿਹੜਾ ਸਿਧਾਂਤ ਆ ਨਾ ਉਹ ਹੀ ਸਾਨੂੰ ਦੱਸਦਾ ਵਾ ਵੀ ਕੁਛ ਵੀ ਨਿਸ਼ਚਿਤ ਨਹੀਂ ਹੁੰਦਾ। ਜੇ ਤੁਸੀਂ ਆਪਣੀ ਜ਼ਿੰਦਗੀ ਵਿੱਚ, ਆਪਣੇ ਜੀਵਨ ਵਿੱਚ ਸੁਧਾਰ ਲਿਆਉਣਾ ਚਾਹੁੰਦੇ ਜੇ, ਕੋਈ ਚੇਂਜ ਲਿਆਉਣਾ ਚਾਹੁੰਦੇ ਜੇ, ਤੇ ਤੁਸੀਂ ਆਪਣੇ ਜੋ ਤੁਸੀਂ ਕੰਮ ਕਰਨ ਦੇ ਉਹਨਾਂ ਨੂੰ ਸੁਧਾਰ ਲਓ। ਜੇ ਤੁਸੀਂ ਬੁਰੇ ਕਰਮ ਕਰੋ ਤੇ ਜ਼ਰੂਰੀ ਨਹੀਂ ਤੁਸੀਂ ਬੁਰੇ ਬਣ ਜਾਓ। ਜਦੋਂ ਵੀ ਤੁਸੀਂ ਉਹਨਾਂ ਨੂੰ ਸੁਧਾਰ ਲਓਗੇ ਨਾ, ਚੰਗੇ ਕਰਮ ਕਰਨੇ ਸ਼ੁਰੂ ਕਰ ਦੋਗੇ, ਤੁਸੀਂ ਚੰਗੇ ਬਣ ਜਾਓਗੇ। ਜਿਹੜਾ ਕਾਸ਼ੀਬੋ ਸੀ ਉਹ ਬੁੱਧ ਦੀ ਜਿਹੜੀ ਸਿੱਖਿਆ ਸੀ ਉਹਦੇ ਨਾਲ ਬਹੁਤ ਪ੍ਰਭਾਵਿਤ ਹੋਇਆ।
ਤੇ ਉਹਨੇ ਆਪਣੇ ਜੀਵਨ ਵਿੱਚ ਚੰਗੇ ਕਰਮ ਕਰਨ ਦਾ ਜਿਹੜਾ ਨਿਸ਼ਚੈ ਕਰ ਲਿਆ। ਉਹ ਸਮਝ ਚੁੱਕਿਆ ਸੀ ਕਿ ਕਰਮ ਦਾ ਜਿਹੜਾ ਸਿਧਾਂਤ ਆ ਨਾ, ਜੀਵਨ ਦੇ ਹਰ ਹਰ ਕੰਮ ਵਿੱਚ ਛੁਪਿਆ ਹੋਇਆ, ਤੇ ਜੋ ਅਸੀਂ ਕਰਦੇ ਹਾਂ ਉਹਦਾ ਸਾਨੂੰ ਰਿਜ਼ਲਟ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ। ਕਹਿੰਦੇ ਨੇ ਨਾ ਕਿ life is give and take, ਜੋ ਅਸੀਂ ਦਿੰਨੇ ਆ ਉਹ ਸਾਨੂੰ ਮਿਲਦਾ ਵਾ। ਇਸ ਲਈ ਦੋਸਤੋ, ਤੁਸੀਂ ਚੰਗੇ ਕਰਮ ਕਰੋ, ਚੰਗੇ ਕਰਮ ਕਰੋਗੇ ਚੰਗਾ ਫਲ ਮਿਲੂਗਾ। ਜੋ ਪਿੱਛੇ ਅਸੀਂ ਕਰ ਚੁੱਕੇ ਉਹਨਾਂ ਨੂੰ ਬਦਲ ਨਹੀਂ ਸਕਦੇ, ਪਰ ਜੋ ਅਸੀਂ ਅੱਜ ਕਰ ਰਹੇ ਹਾਂ ਉਹ ਤੇ ਸਾਡੇ ਹੱਥ ਆ ਨਾ, ਉਹਨੂੰ ਤੇ ਅਸੀਂ ਬਦਲ ਸਕਦੇ ਹਾਂ ਨਾ, ਆਪਣੇ ਮਨ ਦੇ ਵਿਚਾਰਾਂ ਨੂੰ ਬਦਲ ਸਕਦੇ ਹਾਂ। ਜੋ ਅਸੀਂ ਦੁਨੀਆ 'ਚ ਕਿਸੇ ਨਾਲ ਲੈਣ ਦੇਣ ਕਰਦੇ ਹਾਂ, ਰਿਸ਼ਤਿਆਂ ਨੂੰ ਨਿਭਾਉਂਦੇ ਹਾਂ, ਇਮਾਨਦਾਰੀ ਵਰਤੀਏ ਤੇ ਸਾਨੂੰ ਉਹ ਹੀ ਵਾਪਸ ਮਿਲੂਗਾ। ਫਿਰ ਮਿਲਦੇ ਹਾਂ ਇੱਕ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।